ਧਰਮਿੰਦਰ, ਤੁਹਾਨੂੰ ਉਰੇ ਕਿੰਨੇ ਸਾਲ ਹੋ ਗਏ ਕੰਮ ਕਰਦੇ ਨੂੰ?
ये 2 साल जी आ रहे 2। ये तो सर अकेला आता है, अपना चला के मेहनत करके आते हैं बस, इसके नाल कोई नहीं आंदा। कोई ऐसे चलते बढ़ते कोई सहारा ला दिया ला दिया, नहीं तो अकेला आते सर।
ਕੀ ਕੰਮ ਕਾਰ ਕਰਦੇ ਨੇ, ਕਿੰਨੇ ਕੁ ਕਮਾ ਲੈਂਦੇ ਨੇ ਤੁਹਾਡੇ ਹਿਸਾਬ ਨਾਲ? ਤੁਸੀਂ ਵੀ ਲਾਉਂਦੇ ਨੇ ਬਿਲਕੁਲ ਨਾਲ।
बस एक आधा धूप बिक जाते बस, कोई 10-20 रुपए एक्स्ट्रा पड़ा जाते बस, 100-200 रुपये बन जाते बस।
ਪਰਿਵਾਰ ਵਿੱਚ ਕਦੀ ਸਮਝਾਉਂਦੇ ਨੇ ਇਸ਼ਾਰੇ ਨਾਲ, ਪਰਿਵਾਰ ਵਿੱਚ ਕੌਣ ਕੌਣ ਹੈ, ਕੌਣ ਕੌਣ ਨਹੀਂ?
हाँ, ये खुद ही सहारा में समझ जाते हैं कि इसकी डैडी है जो बैटरी वाले रिक्शे चलाते हैं, बस माँ है और एक सिस्टर है।
ਕੜੀ ਧੁੱਪ ਹੈਗੀ ਹੈ, ਫੇਰ ਵੀ ਜਿਹੜੀ ਮਿਹਨਤ ਜਿਹੜੇ ਕਰ ਰਹੇ ਨੇ।
हाँ जी, और मेहनत कर रहे, अपना हक की कमाई कर रहे, मांगन नाल तो बढ़िया हैगा जी। जो किसी ने मंदिर पीछे बैठ गए या गुरुद्वारे पीछे बैठ के मांगते हैं, इससे तो बढ़िया है अपना मेहनत करके खाते।
ਅਗਰ ਕੁਝ ਕਰਨ ਦੀ ਇੱਛਾ ਮਨ ਵਿੱਚ ਹੋਵੇ ਤਾਂ ਵਿਅਕਤੀ ਕੁਝ ਵੀ ਕਰ ਸਕਦਾ ਹੈ। ਐਸੀ ਮਿਸਾਲ ਤੁਹਾਨੂੰ ਪਟਿਆਲਾ ਸ਼ਹਿਰ 'ਚ ਦਿਖਾਵਾਂਗਾ, ਜਿੱਥੇ ਇੱਕ ਕਹਿ ਸਕਦੇ ਹਾਂ ਵਿਕਲਾਂਗ ਵਿਅਕਤੀ ਜਿਹੜਾ ਹੈਗਾ ਆਪਣੀ ਮਿਹਨਤ ਕਰਕੇ ਜਿਹੜਾ ਆਪਣਾ ਘਰ-ਬਾਰ ਦਾ ਖਰਚਾ ਚਲਾ ਰਿਹਾ ਹੈ। ਇਹਨੂੰ ਘੱਟੋ ਘੱਟ ਉਹਦੇ ਤੇ ਲੋਕਾਂ ਦੇ ਦੱਸਣ ਅਨੁਸਾਰ ਇੱਕ ਸਾਲ ਹੋ ਚੁੱਕਾ ਹੈ, ਜੋ ਕਿ ਆਪਣੀ ਹੱਕ ਦੀ ਕਮਾਈ ਕਰਕੇ ਜਿਹੜਾ ਹੈਗਾ ਆਪਣਾ ਜਿਹੜਾ ਉਹਦੇ ਘਰ-ਬਾਰ ਚਲਾ ਰਿਹਾ ਔਰ ਬੋਲਣ 'ਚ ਅਸਮਰਥ ਹੈਗੇ ਔਰ ਉਹ ਸਾਡੇ ਨਾਲ ਉਹਨਾਂ ਦੇ ਨਾਲ ਦੀ ਕੋਈ ਸਾਥੀ ਹੈਗੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
धर्मेंद्र यादव जी।
ਧਰਮਿੰਦਰ, ਤੁਹਾਨੂੰ ਉਰੇ ਕਿੰਨੇ ਸਾਲ ਹੋ ਗਏ ਕੰਮ ਕਰਦੇ ਨੂੰ?
ये 2 साल जी आ रहे, 2 साल। हाँ जी।
ਤੇ ਕਿਵੇਂ ਲੱਗਦਾ ਤੁਹਾਨੂੰ ਕਿ 2 ਸਾਲ ਲੱਗੇ ਨੇ, ਪਰਿਵਾਰ 'ਚ ਕੌਣ ਕੌਣ ਹੈ, ਕਦੀ ਕੋਈ ਲੈ ਕੇ ਆਂਦਾ, ਕਿੰਨੀ ਗਰਮੀ 'ਚ ਜਿਹੜਾ ਹੈਗਾ ਵਰਕ ਕਰ ਰਹੇ ਨੇ?
ये तो सर अकेला आता है, अपना चला के मेहनत करके आते हैं बस, इसके नाल कोई नहीं आंदा। कोई ऐसे चलते बढ़ते कोई सहारा ला दिया ला दिया, नहीं तो अकेला आते हैं सर, अपना मेहनत करके चलाते हैं।
ਕੀ ਕੰਮ ਕਾਰ ਕਰਦੇ ਨੇ, ਕਿੰਨੇ ਕੁ ਕਮਾ ਲੈਂਦੇ ਨੇ ਤੁਹਾਡੇ ਹਿਸਾਬ ਨਾਲ? ਤੁਸੀਂ ਵੀ ਲਾਉਂਦੇ ਨੇ ਬਿਲਕੁਲ ਨਾਲ।
बस एक आधा धूप बिक जाते बस, कोई 10-20 रुपए एक्स्ट्रा पड़ा जाते बस, 100-200 रुपये बन जाते बस अपना। और अपना ये है कि अपना मेहनत में इतना धूप में आते हैं, फिर धूप बारिश सारे में खड़ते हैं अपने।
ਬੋਲ ਨਹੀਂ ਸਕਦੇ ਇਹ?
ना, बोल नहीं सकते।
ਕਦੀ ਹੋਈ ਗੱਲ ਕਿ ਪਰਿਵਾਰ ਵਿੱਚ ਕਦੀ ਸਮਝਾਉਂਦੇ ਨੇ ਇਸ਼ਾਰੇ ਨਾਲ, ਪਰਿਵਾਰ ਵਿੱਚ ਕੌਣ ਕੌਣ ਹੈ, ਕੌਣ ਕੌਣ ਨਹੀਂ?
हाँ, ये खुद ही सहारा में समझ जाते हैं कि इसकी डैडी है जो बैटरी वाले रिक्शे चलाते हैं, बस माँ है और एक सिस्टर है इनकी। हाँ जी।
ਤਾਂ ਕੀ ਕਹਿਣਾ ਚਾਹੁੰਦੇ ਹੋ, ਕਿੱਦਾਂ ਦੀ ਮਿਸਾਲ ਹੈਗੀ ਹੈ ਕਿ ਇੰਨੀ ਕੜੀ ਧੁੱਪ ਹੈਗੀ ਹੈ, ਫੇਰ ਵੀ ਜਿਹੜੀ ਮਿਹਨਤ ਜਿਹੜੇ ਕਰ ਰਹੇ ਨੇ?
हाँ जी, और मेहनत कर रहे, अपना हक की कमाई कर रहे, मांगन नाल तो बढ़िया हैगा जी। जो किसी ने मंदिर पीछे बैठ गए या गुरुद्वारे पीछे बैठ के मांगते हैं, इससे तो बढ़िया है अपना मेहनत करके खाते जी। ना बोल सकता ना चल सकता जी, अपाहिज ना लगूंगा जी। हाँ जी।
ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਦੇਖਦੇ ਨੂੰ ਉਰੇ ਜਿਹੜੇ ਇਸ ਜਗ੍ਹਾ ਤੇ ਆ ਕੇ ਬੈਠਦੇ ਨੇ, ਕੜੀ ਧੁੱਪ ਵੀ ਪੈ ਰਹੀ ਹੈਗੀ ਹੈ?
ये तो 2 साल लमसम हो गए जी। हाँ जी।
ਤੇ ਕੀ ਨਾਮ ਵਗੈਰਾ ਇਹਨਾਂ ਦਾ ਕੁਛ?
ये अजय सिंह बता रहे जी। हाँ जी।
ਬਿਲਕੁਲ, ਇਹ ਅਜੇ ਸਿੰਘ ਦੀ ਤੁਹਾਨੂੰ ਜਿਹੜੀ ਸਟੋਰੀ ਸੀ ਤੁਹਾਨੂੰ ਦਿਖਾਈ ਹੈਗੀ। ਅਜੇ ਸਿੰਘ ਘੱਟੋ ਘੱਟ ਉਰੇ 2 ਸਾਲ ਹੋ ਗਏ ਨੇ ਜਿਹੜੀ ਆਪਣੀ ਹੱਕ ਦੀ ਮਿਹਨਤ, ਜਿਹੜੀ ਉਰੇ ਕਮਾਈ ਜਿਹੜੀ ਕਰਕੇ ਕਮਾ ਰਹੇ ਨੇ ਔਰ ਹੋਰਾਂ ਲਈ ਜਿਹੜੀ ਹੈਗੀ ਇੱਕ ਵੱਡੀ ਇੱਕ ਸਿੱਖਿਆ ਦਾ ਇੱਕ ਪ੍ਰੇਰਣਾ ਦਾ ਪਾਤਰ ਹਨ। ਕੈਮਰਾਮੈਨ ਤੁਲਸੀ ਦੇ ਨਾਲ ਕਮਲ ਦੁਆ, ਪਟਿਆਲਾ। ਅਗਰ ਕੁਝ ਕਰਨ ਦੀ ਇੱਛਾ ਮਨ ਵਿੱਚ ਹੋਵੇ ਤਾਂ ਵਿਅਕਤੀ ਕੁਝ ਵੀ ਕਰ ਸਕਦਾ ਹੈ। ਐਸੀ ਮਿਸਾਲ ਤੁਹਾਨੂੰ ਪਟਿਆਲਾ ਸ਼ਹਿਰ 'ਚ ਦਿਖਾਵਾਂਗਾ, ਜਿੱਥੇ ਇੱਕ ਕਹਿ ਸਕਦੇ ਹਾਂ ਵਿਕਲਾਂਗ ਵਿਅਕਤੀ ਜਿਹੜਾ ਹੈਗਾ ਆਪਣੀ ਮਿਹਨਤ ਕਰਕੇ ਜਿਹੜਾ ਆਪਣਾ ਘਰ-ਬਾਰ ਦਾ ਖਰਚਾ ਚਲਾ ਰਿਹਾ ਹੈ। ਇਹਨੂੰ ਘੱਟੋ ਘੱਟ ਉਹਦੇ ਤੇ ਲੋਕਾਂ ਦੇ ਦੱਸਣ ਅਨੁਸਾਰ ਇੱਕ ਸਾਲ ਹੋ ਚੁੱਕਾ ਹੈ, ਜੋ ਕਿ ਆਪਣੀ ਹੱਕ ਦੀ ਕਮਾਈ ਕਰਕੇ ਜਿਹੜਾ ਹੈਗਾ ਆਪਣਾ ਜਿਹੜਾ ਉਹਦੇ ਘਰ-ਬਾਰ ਚਲਾ ਰਿਹਾ ਔਰ ਬੋਲਣ ਚ ਅਸਮਰਥ ਹੈਗੇ ਔਰ ਉਹ ਸਾਡੇ ਨਾਲ ਉਹਨਾਂ ਦੇ ਨਾਲ ਦੀ ਕੋਈ ਸਾਥੀ ਹੈਗੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
धर्मेंद्र यादव जी।
ਧਰਮਿੰਦਰ, ਤੁਹਾਨੂੰ ਉਰੇ ਕਿੰਨੇ ਸਾਲ ਹੋ ਗਏ ਕੰਮ ਕਰਦੇ ਨੂੰ?
ये 2 साल जी आ रहे, 2 साल। हाँ जी।
ਤੇ ਕਿਵੇਂ ਲੱਗਦਾ ਤੁਹਾਨੂੰ ਕਿ 2 ਸਾਲ ਲੱਗੇ ਨੇ, ਪਰਿਵਾਰ 'ਚ ਕੌਣ ਕੌਣ ਹੈ, ਕਦੀ ਕੋਈ ਲੈ ਕੇ ਆਂਦਾ, ਕਿੰਨੀ ਗਰਮੀ 'ਚ ਜਿਹੜਾ ਹੈਗਾ ਵਰਕ ਕਰ ਰਹੇ ਨੇ?
ये तो सर अकेला आता है, अपना चला के मेहनत करके आते हैं बस, इसके नाल कोई नहीं आंदा। कोई ऐसे चलते बढ़ते कोई सहारा ला दिया, ला दिया, नहीं तो अकेला आते हैं सर, अपना मेहनत करके चलाते हैं। हाँ जी।
ਕੀ ਕੰਮਕਾਰ ਕਰਦੇ ਨੇ, ਕਿੰਨੇ ਕੁ ਕਮਾ ਲੈਂਦੇ ਨੇ ਤੁਹਾਡੇ ਹਿਸਾਬ ਨਾਲ? ਤੁਸੀਂ ਵੀ ਉਰੇ ਲਾਉਂਦੇ ਨੇ ਬਿਲਕੁਲ ਨਾਲ।
बस बस एक आधा धूप बिक जाते, बस कोई 10-20 रुपये एक्स्ट्रा पर आ जाते, बस 100-200 रुपये बन जाते बस अपना। और अपना ये है कि अपना मेहनत में इतना धूप में आते हैं, फिर धूप बारिश सारे में खड़ते हैं अपने इतने।
ਬੋਲ ਨਹੀਂ ਸਕਦੇ ਇਹ?
ना, बोल नहीं सकते।
ਕਦੀ ਹੋਈ ਗੱਲ ਕਿ ਪਰਿਵਾਰ ਵਿੱਚ ਕਦੀ ਸਮਝਾਉਂਦੇ ਨੇ ਇਸ਼ਾਰੇ ਨਾਲ, ਪਰਿਵਾਰ 'ਚ ਕੌਣ ਕੌਣ ਹੈ, ਕੌਣ ਕੌਣ ਨਹੀਂ?
हाँ, ये थोड़ी सहारा में समझ जाते हैं कि इसकी डैडी है जो बैटरी वाले रिक्शे चलाते हैं, बस माँ है और एक सिस्टर है इनकी। हाँ जी, हाँ जी।
ਤਾਂ ਕੀ ਕਹਿਣਾ ਚਾਹੁੰਦੇ ਹੋ, ਕਿੱਦਾਂ ਦੀ ਮਿਸਾਲ ਹੈਗੀ ਹੈ ਕਿ ਇੰਨੀ ਕੜੀ ਧੁੱਪ ਹੈਗੀ ਹੈ, ਫੇਰ ਵੀ ਜਿਹੜੀ ਮਿਹਨਤ ਜਿਹੜੇ ਕਰ ਰਹੇ ਨੇ?
हाँ जी, हाँ जी। और मेहनत कर अपना हक की कमाई कर, मांगन नाल तो बढ़िया हैगा जी। जो किसी ने मंदिर पीछे बैठ गए या गुरुद्वारे पीछे बैठ के मांगते, इससे तो बढ़िया है अपना मेहनत करके खाते जी। ना बोल सकता ना चल सकता जी, अपाहिज ना लगूंगा जी। हाँ जी, हाँ जी।
ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਦੇਖਦੇ ਨੂੰ ਉਰੇ ਜਿਹੜੇ ਇਸ ਜਗ੍ਹਾ ਤੇ ਆ ਕੇ ਬੈਠਦੇ ਨੇ, ਕੜੀ ਧੁੱਪ ਵੀ ਪੈ ਰਹੀ ਹੈਗੀ ਹੈ?
ये तो 2 साल लमसम हो गए जी। हाँ जी।
ਤੇ ਕੀ ਨਾਮ ਵਗੈਰਾ ਇਹਨਾਂ ਦਾ ਕੁਛ?
ये अजय सिंह बता रहे जी। हाँ जी, हाँ जी।
ਬਿਲਕੁਲ, ਇਹ ਅਜੇ ਸਿੰਘ ਦੀ ਤੁਹਾਨੂੰ ਜਿਹੜੀ ਸਟੋਰੀ ਸੀ ਤੁਹਾਨੂੰ ਦਿਖਾਈ ਹੈ ਕਿ ਅਜੇ ਸਿੰਘ ਘੱਟੋ ਘੱਟ ਉਰੇ 2 ਸਾਲ ਹੋ ਗਏ ਨੇ ਜਿਹੜੀ ਆਪਣੀ ਹੱਕ ਦੀ ਮਿਹਨਤ ਜਿਹੜੀ ਉਰੇ ਕਮਾਈ ਜਿਹੜੀ ਕਰਕੇ ਕਮਾ ਰਹੇ ਨੇ ਔਰ ਹੋਰਾਂ ਲਈ ਜਿਹੜੀ ਹੈਗੀ ਇੱਕ ਵੱਡੀ ਇੱਕ ਸਿੱਖਿਆ ਦਾ ਇੱਕ ਪ੍ਰੇਰਣਾ ਦਾ ਪਾਤਰ ਹਨ। ਕੈਮਰਾਮੈਨ ਤੁਲਸੀ ਦੇ ਨਾਲ ਕਮਲ ਦੁਆ, ਪਟਿਆਲਾ।